ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀ ਨੇ ਸੱਟਣ ਦੇ ਕਰ ਦਗੇ ਆਪਾਂ ਵਲੌਗ ਦੀ ਸਟਾਰਟਿੰਗ। ਤੇ ਪਛਾਣੋ ਕਿ ਬੰਦਾ ਕੌਣ ਆ ਗਿਆ। ਗਿੱਚੀ ਗੁੱਚੀ ਬੜੀ ਦਿਖਾਈ ਆ। ਸਤਿ ਸ੍ਰੀ ਅਕਾਲ ਬੁਲਾਏ ਸਾਰਿਆਂ ਨੂੰ।
ਹਾਂਜੀ ਹਾਂਜੀ ਬਾਈ, ਸਤਿ ਸ੍ਰੀ ਅਕਾਲ। ਆਪਾਂ ਆਏ ਅੱਜ ਬਾਈ ਯਾਰਾਂ ਕੋਲੇ।
ਬੜੇ ਦਿਨਾਂ ਬਾਅਦ ਆਇਆ ਨਾ।
ਹਾਂ।
ਕਿਵੇਂ ਲੱਗ ਰਹੇ ਜਾਨਵਰ ਤੋਂ ਅੰਦਰੋਂ?
ਪਤਾ।
ਸੈੱਟ ਆ?
ਹਾਂ।
ਉੱਡਣਗੇ?
ਉੱਡਣਗੇ।
ਇਹ ਤੇਰੇ ਬੱਚੇ ਕਿੱਧਰ ਗਏ ਅੱਜ ਜਿਹੜੇ ਲੱਗੇ ਸੀ ਤੇਰੇ
ਕਿਹੜੇ?
ਘਰੇ?
ਘਰੇ ਆ।
ਨਹੀਂ, ਜਿਹੜੇ ਨਾ ਭੱਜ ਨਹੀਂ ਗਏ ਸੀਗੇ?
ਤਿੰਨ ਭੱਜ ਗਏ।
ਤਿੰਨ ਭੱਜ ਗਏ, ਪਤਾ ਨਹੀਂ ਲੱਗਾ ਉਹਨਾਂ ਦਾ।
ਹੂੰ। ਨਾ।
ਇਹ ਦੱਸ ਦੇ ਕਮੈਂਟਾਂ 'ਚ ਕਹਿ ਰਹੇ, ਫਿਰ ਦੱਸ ਦਿਓ ਜੀ ਕੀ ਕੋਲੇ ਹੈਗੇ ਆ।
ਹਾਂ, ਦੱਸ ਦੋ ਹੈਗੇ ਤਾਂ ਕਿਸੇ ਕੋਲੇ। ਮੈਂ ਬਾਜੀ ਛੱਡ ਰਹੀ।
ਹਾਂ ਹਾਂ, ਬਾਜੀ ਛੱਡਣੀ ਗਿਆ ਸੀ ਯਾਰ। ਆਹ ਥੱਲੇ ਥੱਲੇ ਫਿਰਦੀਆਂ ਪੂਰੀਆਂ ਪੱਟਦੀਆਂ ਬਸ ਸਾਰੀਆਂ। ਕਿਆ?
ਲੰਡਨ ਕੀਤੀਆਂ ਹੋਈਆਂ।
ਹਾਂ, ਲੰਡੀਆਂ ਕਰਤੀਆਂ। ਕਹਿ ਚੈਨਲ ਸਬਸਕ੍ਰਾਈਬ ਕਰ ਲਓ।
ਹਾਂ, ਚੈਨਲ ਸਬਸਕ੍ਰਾਈਬ ਕਰੋ।
ਹਾਂ, ਥੋੜਾ ਥੋੜਾ ਕੰਮ ਜਾ ਕੇ ਹੋਣਾ ਸੀ ਸਾਦਕ ਨਾ,
ਹਾਂ, ਫੀਡ ਲੈ ਕੇ ਆਉਣੀ ਆ।
ਫੀਡ ਲੈ ਕੇ ਆਉਣੀ ਆ ਤੇ ਹੁਣ ਆ ਕੇ ਗਾਂ ਕੰਟੀਨਿਊ ਕਰਾਂਗੇ।
ਹੂੰ।
ਦਵਾਈ ਲਾ ਲਈ ਆਦੇ ਕਬੂਤਰਾਂ ਨੂੰ ਕਿ ਨਹੀਂ?
ਲਾਈ ਨਹੀਂ ਅਜੇ।
ਲਾਈ ਨਹੀਂ? ਲਾਉਣੀ ਨਹੀਂ?
ਹੁਣ ਆਪਾਂ ਦੀ ਲਾਉਣੀ ਆ।
ਹਾਂ, ਠੀਕ ਆ,
ਇਹਨਾਂ ਲਾਤੀ।
ਬਸ ਲਾਉਣੀ ਆ ਅੱਜ। ਇਹਨਾਂ ਤੋਂ ਲੱਗੀ ਕਬੂਤਰੀਆਂ ਵੱਡੀਆਂ ਲਾਉਣੀ ਆ। ਨਿਕਲੇ ਧੁੱਪ ਆ ਨਾ ਵਾਵਾ।
ਹਾਂ, ਵਾਵਾ ਨਿਕਲੇ ਕੜਾਕੇ ਦਾ ਧੁੱਪ ਆ ਗਈਆਂ।
ਹਾਂ, ਆ ਗਿਆ ਗਰਮੀਆਂ ਨਾ, ਆ ਗਿਆ ਟਾਈਮ, ਆ ਗਿਆ ਟਾਈਮ ਨਾ।
ਹੂੰ। ਪੜਾਕਿਆਂ ਦਾ ਟਾਈਮ ਆ ਗਿਆ।
ਹੈਂ?
ਪੜਾਕਿਆਂ ਦਾ।
ਹਾਂ,
ਹਾਂ, ਨਖੇੜੀਆਂ ਨੀ।
ਇਹ ਲਾਂਗਾ ਦੂਰੀ ਯਾਰ, ਇਹ ਦੂਸਰਾ ਦੇ ਬੱਚੇ ਛੱਡਾਂਗੇ।
ਕਿਉਂ?
ਚੱਲ ਗਏ ਫਿਰ ਆਪਾਂ। ਮੁੰਡਾ ਸਾਰੇ ਕਬੂਤਰ ਵੇਖੀ ਜਾਂਦਾ, ਵਾਹਵਾ ਦਿਨਾਂ ਬਾਅਦ ਆਇਆ ਨਾ, ਮਹੀਨਾ ਤਾਂ ਹੋ ਗਿਆ ਹੈ।
ਕਾਲਾ ਯਾਰ ਕੀ ਕਰਾਇਆ ਹੁਣ? ਕਾਲਾ ਯਾਰ ਉਹ ਕਿੰਦਾ
ਹਾਂ, ਕਾਲਾ ਕਾਲਾ ਬੱਚਾ ਇਹ ਰੱਤੇ ਦਾ ਜਿਹੜਾ ਆਪਾਂ ਛੱਡੇਗਾ ਝੂਕ, ਉਹਦਾ ਭਰਾ ਇਹ ਆਹ ਬੈਠਾ।
ਹੈ? ਠੀਕ। ਹੂੰ। ਬੱਚੇ ਹੀ ਇੱਧਰ ਨਾ ਕੱਲੇ।
ਹਾਂ, ਇੱਧਰ ਬੱਚੇ ਇਕੱਲੇ।
ਇਹ ਕਿਹੜੇ ਛੱਡਣੇ ਆ?
ਇਹ ਵਾ ਜਿਹੜੀਆਂ ਛੋਟੀਆਂ ਇਹ ਵੀ ਛੱਡ ਦੇਣੇ ਆ। ਕੋਈ ਗੱਲ ਦੱਸਣੀ ਚਾਹੋ ਇਹਨਾਂ ਨੂੰ?
ਹੈ ਕੋਈ ਸੁਨੇਹਾ?
ਹੈ ਨਹੀਂ ਯਾਰ, ਬਸ ਆ ਗਿਆ ਬਾਜੀਆਂ ਨੇੜੇ ਆਹੀ ਸਲੇ ਆਪਣਾ ਬਾਜੀਆਂ ਡਿੱਕੀ ਚੱਲੇ।
ਸਹੀ ਗੱਲ ਆ, ਘਰੇ ਬੈਠੇ ਬਾਈਆਂ ਢੀਕੀ ਜਾਂਦੇ ਹਨਾ, ਮਹੀਨਾ ਹੀ ਰਹਿ ਗਿਆ ਹਨਾ।
ਹਾਂ ਹਾਂ, ਕੋਈ ਵਾਰਾ ਵੂਰਾ ਵੀ ਨਹੀਂ ਆਉਂਦਾ।
ਹਾਂ, ਸਹੀ ਗੱਲ, ਲੋਕਾਂ ਕਾ ਛੱਡਿਆ ਕਰੋ ਯਾਰ, ਬਾਹਰ ਉਹ ਤਾਂ ਆਇਆ ਕਰੇ।
ਹਾਂ, ਵਾਰਾ ਵੂਰਾ ਆਇਆ ਚੱਲ ਇੱਥੇ ਭੜਕਾਇਆ ਕਰੇ ਛਤਰ ਗਾਏ ਹਾਂ, ਆ ਵੀ ਵਿਹਲਾ ਰਹਿ ਜਾਂਦਾ।
ਹਾਂ, ਲਾਲਚ ਲੱਗਿਆ ਕਰੇ। ਹਾਂ, ਸਹੀ ਗੱਲ ਆ, ਘਰੇ ਵਿਹਲੇ ਬੈਠੇ ਰਹਿੰਦੇ ਹਨਾ।
ਹਾਂ, ਸਹੀ ਗੱਲ ਆ। ਵਾਰਾ ਵੂਰਾ ਵੀ ਨੀ ਆਉਂਦਾ, ਟਾਵਰ ਵੀ ਖਾਲੀ।
ਟਾਵਰ ਵੀ ਖਾਲੀ ਪਏ ਆ। ਨਹੀਂ, ਟਾਵਰਾਂ ਚੜ ਜਾਂਦੇ ਬੰਦੇ।
ਹਾਂ ਹਾਂ, ਤੂੰ ਤੇ ਲਾ ਲਈ ਦਾ ਇੱਕ ਅੱਧਾ।
ਤੇ ਕੋਈ ਚੇਲੇ ਛੂਲੇ ਕਿੰਨੇ ਆਏ ਕਿ ਨਹੀਂ? ਪਾਣੀ ਪੂਣੀ ਲੈਣ, ਪਾਣੀ ਕਦੋਂ ਰਗੜਨਾ?
ਨਹੀਂ, ਪਾਣੀ ਤਾਂ ਰਗੜ ਲਿਆ।
ਰਗੜ ਲਿਆ।
ਹਾਂ, ਇੱਥੇ ਲੈ ਲਿਆ।
ਅੱਛਾ, ਤੇ ਚੇਲੇ ਚੂਲੇ ਕਿੰਨੇ ਕ ਬਣ ਗਏ
ਦੋ ਬੱਚੇ ਆਪਣੇ ਲੱਗ ਗਏ ਗੁਰਦੁਆਰੇ ਤੇ, ਆਹ ਉਹ ਬੈਠੇ ਆ ਉਹਨਾਂ ਦੇ ਵਿਚਾਲੇ ਹੋ ਗਏ, ਤਿੰਨ ਚਾਰ ਬੈਠੇ ਆ।
ਗੁਰਦਾਰੇ ਤੇ? ਓਏ, ਸਾਰੇ ਪਕੜ ਲੈਣੇ ਆ ਨਾ।
ਹੂੰ, ਆ ਗਿੰਦੀ ਤੋਂ ਵੀ ਲੈਣੇ ਦੋ। ਚੱਲ ਗਏ
ਚਲੋ ਚੱਲ ਗਏ, ਚਲੋ। ਇਹ ਵੀ ਖੁੱਲ ਜਾ ਸਿਮ ਸਿਮ ਕਹਿ ਦੇ, ਖੁੱਲ ਜਾ ਸਿਮ ਸਿਮ।
ਹੈ।
ਪਾਸਵਰਡ ਹੀ ਬੜਾ ਤਗੜਾ ਲਾਈ ਬੈਠਾ ਇਹਨੂੰ।
ਹੂੰ, ਆ ਹੀ ਰਹਿ ਗਏ।
ਰੋਈ ਕਰੋ ਸ਼ੌਂਕ ਹੈ ਬਾਈ ਦੇ, ਆ ਹੀ ਰਹਿ ਗਏ ਨਾ।
ਹੂੰ,
ਕਿੰਨੇ ਕਬੂਤਰ ਭੱਜ ਗਏ ਤੇਰੇ ਬੱਚੇ?
ਭੱਜ ਗਏ ਚਾਰ ਤਾਂ।
ਚਾਰ ਬੱਚੇ ਭੱਜ ਗਏ। ਕਿਹੜੇ ਕਿਹੜੇ ਭੱਜ ਗਏ?
ਆ ਛੱਡਣਾ ਬਾਜੀ ਮੈਂ, ਆ ਬਾਜੀ ਛੱਡਣਾ।
ਇਹ ਛੱਡਣਾ ਬਾਜੀ।
ਹੂੰ,
ਬੱਚਾ ਚੰਗਾ ਨਾ, ਰੰਗ ਖਾਂ ਕਿੱਥੇ ਲਾਇਆ ਇਹ?
ਬਾਜੀ ਛੱਡਣਾ ਤਾਂ ਲਾਇਆ
ਤਾਂ ਲਾਇਆ। ਇਹ ਪੱਟਣਾ ਪੈਣਾ, ਗਿੱਜ ਗਿਆ ਇਹ ਤੇ ਪੱਟ ਦੇ ਇਹਨੂੰ,
ਹੈ। ਹਾਂ ਤੇ ਕਦੋਂ?
ਪੱਟਣਾ ਪੈਣਾ ਇਹ। ਇਹ ਸਾਫ਼ ਨਹੀਂ ਹੋਣਾ ਇਹ। ਆ ਵੇਖਾਂ, ਇਹ ਪੰਜ ਪੰਜ ਤਾਂ ਰਹਿ ਗਏ ਇਹਦੇ।
ਠੀਕ ਪੜ੍ਹ ਦਗੇ
ਆ ਲਓ, ਪੰਜ ਪੱਟਣਾ ਪੈਣਾ ਇਹ।
ਫਿਰ ਬਦਾਮ ਰਹਿਣ ਦੇ ਨੂੰ।
ਰਹਿਣ ਦੇ, ਰਹਿਣ ਦੇ। ਨਹੀਂ, ਬਦਾਮ ਦੇਈ ਯਾਰ, ਜਾਨ ਨਾਲ ਖੰਭ ਹੋਣਗੇ, ਖੰਭ ਤਗੜੇ ਆ ਜਾਣਗੇ।
ਹਾਂ
ਇਹ ਪੱਟਣਾ ਪੈਣਾ, ਇਹ ਲੋਟ ਨਹੀਂ ਹੋਣਾ ਕੰਮ ਤੇਰਾ ਹੁਣ। ਇਹ ਇਹ ਮਹੀਨਾ ਬਾਈਆਂ ਸਟਾਰਟ ਨਹੀਂ, ਉਦੋਂ ਨੂੰ ਝਾੜ ਜਾਣਾ ਜਮਾਂ ਹੀ ਇਹ।
ਠੀਕ ਹਾਂ,
ਹੋਰ ਕਿਹੜਾ
ਹੋਰ ਇੱਕ ਆਹ ਉਹਦਾ ਭਰਾ ਹੀ ਆ।
ਇਸ ਤਰ੍ਹਾਂ ਭਰਾ ਆ?
ਹਾਂ
ਇਹ ਵੀ ਲੱਗ ਗਿਆ।
ਹਾਂ,
ਇਹਦੇ ਰੰਗ ਹਾਂ ਹਾਂ ਇਹਦੇ ਕਿੰਨੇ ਕਿੰਨੇ ਰਹਿ ਗਏ?
ਪੰਜ ਪੰਜ।
ਪੰਜ ਪੰਜ ਇਹਦੇ ਰਹਿ ਗਏ, ਵੀ ਪੱਟਣਾ ਪੈਣਾ। ਹੋਰ
ਹੋਰ ਇੱਕ ਆਹ, ਇਹਦਾ ਉੜਦਾ ਹੀ ਨਹੀਂ, ਇਹਦਾ ਗਲੀਆਂ 'ਚ ਵੱਜਣ ਵਾਲੀ ਆ।
ਉੜਦਾ ਹੀ ਨਹੀਂ ਇਹ, ਗਲੀਆਂ ਆਈ ਟੁੱਕੜਾ
ਆਹ ਤੁੱਕਲ ਤੁੱਕਲ ਆ ਇਹ, ਇਹਦੇ ਚਾਰ ਚਾਰ ਹੀ ਆ।
ਇਹ ਤਾਂ ਬਸ ਟੁੱਕੜੀ ਜੇ ਬਾਈ ਤਾਂ ਛੱਡਣਾ ਨਹੀਂ ਇਹ।
ਪੜ੍ਹ ਦਗੇ।
ਨਹੀਂ ਨਹੀਂ, ਇਹ ਰਹਿਣ ਦੇ, ਬਾਈ ਕਿਹੜਾ ਛੱਡਣਾ ਆਪਾਂ, ਇਹ ਟੁੱਕੜੀ ਐ, ਦੇਣ ਵਾਲੀ ਆ।
ਹੂੰ, ਦੇਣ ਵਾਲਾ ਹੀ ਆਹ ਕਬੂਤਰ ਬਾਜੀ ਛੱਡਣਾ ਤੇ ਇਹਦੇ ਵੇਖ ਕੀ ਸਮਾਚਾਰ, ਇਹਨੂੰ ਪੜ੍ਹ ਦਗੇ।
ਹਾਂ, ਇਹਨੂੰ ਪੱਟਣਾ ਪੈਣਾ। ਕਿੰਨੇ ਕਿੰਨੇ ਰਹਿ ਗਏ ਇਹਦੇ? ਤਿੰਨ ਤਿੰਨ ਸੱਤ ਸੱਤ ਰੁਪਏ ਆ। ਚਾਰ ਚਾਰ ਹੋਣ ਡਾ, ਤਿੰਨ ਤਿੰਨ ਜੋ ਅੱਧੇ ਕੁ ਆ ਗਏ ਇੰਨੇ ਨੇ ਖੰਭ, ਉਦੋਂ ਡਾ ਦੀ ਤਿੰਨ ਤਿੰਨ।
ਹਾਂ, ਪੜ੍ਹ ਦੇ।
ਨਹੀਂ ਉਹ ਇਹ ਨਹੀਂ, ਕੰਨੀ ਵਾਲੇ ਨਹੀਂ ਇਹ।
ਹਾਂ।
ਆਹ ਵੱਟ ਲਾ।
ਆਹਾ।
ਆਹ ਆਹ
ਬਸ।
ਇੱਕ ਇੱਕ ਹੋਰ ਪੱਟ ਦੇ। ਚੱਕ, ਆਹ ਇੱਧਰੋਂ ਹੀ ਪੱਟ ਦਿੰਦੇ ਨੇ।
ਤੇ ਜਦੋਂ ਆ ਜਾਣ ਉਹਨੇ ਨੇ ਫੇਰ?
ਹਾਂ, ਬਾਅਦ ਤਿੰਨ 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 ਕੰਨੀਆਂ ਵਾਲੇ ਪੱਟਦੀ। ਹਾਂ, ਪੱਟ ਦੇ।
ਆਹ ਨਵੇਂ ਆ।
ਹਾਂ, ਇਹ ਨਵੇਂ ਆ ਤਾਂ ਇਹ ਤਾਂ ਲੋੜ ਹੀ ਨਹੀਂ।
ਬਸ।
ਇੱਕ ਇੱਕ ਰਹਿ ਗਿਆ, ਆਹ ਪੱਟ ਦੇ ਹੋਰ ਇੱਕ। ਬਸ ਬਸ ਜੇ ਥੋੜ੍ਹੇ ਅੱਧੇ ਤੇ ਖੰਭ ਆ ਗਏ ਨਾ ਇਹ ਜਿਹੜੇ ਪੱਟੇ ਆ, ਤੇ ਬਾਅਦ ਚ ਦੂਜੇ ਤਿੰਨ ਦਿਨ ਕੰਮੀਆਂ ਕੰਨੀਆਂ ਨੇ ਕਹੀਦੀ ਜਮਾਂ, ਬਾਅਦ ਚ ਬਸ ਸਾਫ਼ ਹੋ ਜਾਣਗੇ।
ਹੂੰ ਹੂੰ ਠੀਕ ਆ। ਆ ਵੀ ਕਰ ਸਾਫ ਫਿਰ। ਚੀਨੀ ਚੀਨੀ ਵੀ ਸਾਫ ਕਰ ਲਗੇ।
ਚੀਨੀ ਵੀ ਇਹ ਵੀ ਛੱਡਣੀ ਆ।
ਇਹ ਘਰੇ ਛੱਡਾਂਗੇ।
ਇਹ ਸਾਫ਼ ਹੀ ਹੈ ਯਾਰ।
ਆ ਚੜੀ ਆ।
ਇਹ ਕਿਵੇਂ ਉੜਦੀ ਆ?
ਹੈਂ, ਬਹੁਤ ਉੜਦੀ ਆ, ਛੱਡ ਲਾਂਗੇ, ਪੜ੍ਹ ਗਏ।
ਇਹ ਛੱਡਣੀ ਬਾਜੀ ਕਿ ਨਹੀਂ? ਪੜਦੇ ਫਿਰ। ਇਹ ਆਈ ਨੇ ਖੜਿਆ ਆ ਵੀ ਖੰਭ ਪਟਣਾ ਨਾਲ ਦਾ।
ਹਾਂ।
ਇਹ ਨਹੀਂ, ਇਹ ਨਹੀਂ, ਆ ਆ ਕਸਿਆ ਜਾ। ਹਾਂ, ਹੋਰ ਪੜਦੇ ਦੋ ਦੋ।
ਹਾਂ,
ਓਏ ਨਹੀਂ, ਇਹ ਨਹੀਂ, ਇਹ ਨਹੀਂ, ਕੱਚਾ ਹੈ ਤਾਂ ਬਸ।
ਮੈਨੂੰ ਪਤਾ ਨੀ ਗਾ ਜਿਹੜਾ ਮੈਂ ਦੇੜੀ ਆ ਲੈ ਲੈ।
ਹਾਂ, ਆ ਇੱਥੇ ਲੱਗ ਗਿਆ ਕਸੇ ਤੋਂ। ਹਾਂ, ਇੱਧਰ ਨੂੰ ਵੜ ਦਿਆ ਬਸ।
ਚੱਲ
ਬਸ।
ਚੱਲ।
ਤੇ ਬੱਚੇ ਪੱਟਣੇ ਆ? ਬੱਚੇ ਲੱਗ ਗਏ ਚੰਗੀ ਤਰ੍ਹਾਂ?
ਬੱਚੇ ਪੱਟ ਲੱਗੇ ਆ, ਪੂਰੀ ਰੀਝ ਨਾਲ ਲੱਗੇ।
ਚੰਗੀ ਤਰ੍ਹਾਂ ਉੱਡ ਕੇ ਆਉਂਦੇ ਆ। ਬਾਹਰ ਲਾ- ਪੱਟ ਲੈ ਵੀ ਫਿਰ ਲਿਆ।
ਲੈ।
ਇਹਦੇ ਆਪਾਂ ਕਿੰਨੇ ਕਿੰਨੇ ਪੱਟਦੇ ਕਿੰਨੇ? ਇਹ ਦੂਸਰਾ ਹੀ ਛੱਡਣੇ ਆ ਕਿ ਕਿਵੇਂ ਛੱਡਣੇ ਆ?
ਹੂੰ, ਆਹ ਜਿਹੜੀਆਂ ਆਉਣਗੀਆਂ
ਪੰਜ ਪੰਜ ਰਹਿ ਗਏ ਆ, ਤਿੰਨ ਤਿੰਨ ਪੱਟਦੇ ਕਰਾ। ਇੱਧਰੋਂ ਖਾਈਦੀ ਆ। ਇਹ ਨਹੀਂ, ਇਹ ਨਹੀਂ, ਇਹ ਨਹੀਂ, ਆਹ ਵਾਲਾ ਬਸ। ਤੇ ਆ ਹਫਤੇ ਨੂੰ ਪੱਟਦੀ ਚੰਗਾ, ਦੋ ਦੋ ਖੰਭ ਜਿਹੜੇ ਰਹਿ ਗਏ ਇਹਦੇ।
ਆਹ ਕੰਨੀਆਂ ਦੇ।
ਹਾਂ, ਹਫਤੇ ਅੱਠ ਦਸਾਂ ਦਿਨਾਂ ਨੂੰ ਪੱਟਦੀ ਬਸ।
ਹੂੰ। ਯਾਰ ਬਦਾਮ ਇਹਦੇ ਬੰਦ ਕਰ ਦੇ।
ਨਹੀਂ, ਬਦਾਮ ਪਾਈ ਜਾਂਦੇ, ਕੁਛ ਨਹੀਂ ਹੁੰਦਾ ਇਹਦਾ।
ਹੂੰ
ਇਹ ਬੰਦ ਕਰਦੇ ਕਰਨੇ ਦਾ, ਛੋਲੇ ਪਾ ਦਿਆ ਕਰਨੀ ਦਾ। ਸਰੋਂ ਪਾ ਜਨੀ ਹੈਗੀ ਸਰੋਂ?
ਹੂੰ।
ਸਰੋਂ ਪਾ ਦਿਆ ਕਰ। ਤੂੰ ਸੰਗੇ ਪੱਟੀ ਜਾਂਦਾ। ਤੂੰ ਤਾਂ ਨਹੀਂ ਪੱਟਨੇ ਸੀਗੇ, ਤੂੰ ਤਾਂ ਹੀ ਫਿਰ ਦੇਣੇ, ਆਹੀਂ ਛੱਡ ਦੇਣੇ ਸੀਗੇ।
ਨਾ, ਆਏ ਛੱਡ ਦੇਣੇ।
ਬਸ ਆਪ ਹੀ ਸਾਫ਼ ਹੋ ਗਏ, ਹੋ ਗਏ ਹਨਾ।
ਹਾਂ,
ਡੰਡਾ ਨੀਵਾਂ ਕਰਕੇ ਲਾ ਦੀ, ਨਹੀਂ ਤਾਂ ਇਹ ਇਹਨੇ ਬੈਠਾ ਨਹੀਂ ਹੈਗਾ ਨਾ। ਬਸ ਆਹੀ ਪੱਟਨੇ ਆ।
ਇੱਕ ਅੱਧਾ ਹੋਰ ਵੇਖ ਲਗੇ।
ਹੋਰ ਵੇਖਣਾ
ਹੂੰ, ਆਹ ਕਬੂਤਰ ਵੇਖਣਾ ਜੇ ਢਲਮਾਂ ਵਾਲੀ ਬਾਜੀ ਦਾ। ਆਹ ਢਲਮਾਂ ਵਾਲੀ ਬਾਜੀ ਦਾ।
ਛੱਡਣਾ ਉੱਥੇ।
ਹਾਂ, ਨਹੀਂ ਛੱਡਣਾ ਨਹੀਂ ਗਏ,
ਅੱਛਾ,
ਘਰੇ ਡਾਉਣ ਨੂੰ ਰੱਖਣਾ।
ਇਹ ਸਾਫ਼ ਹੀ ਕੰਮ ਆ।
ਸਾਫ਼ ਹੀ ਹੈ ਨਾ।
ਕੰਨੀਆਂ ਰਹਿਣ ਦੇ, ਇਹ ਪਹਿਲਾਂ ਹੀ ਛੱਡ ਲਾਂਗੇ ਆਪਾਂ।
ਹਾਂ ਹਾਂ, ਕਾਫੀ ਇਹਦਾ ਕੰਮ
ਸਾਫ ਹੀ ਆ। ਤੇ ਗਲੀਆਂ ਵਾਲਾ
ਇਹਦਾ ਵੇਖ ਲਗੇ ਆਹ ਪਿੰਡ ਵਾਲੀ ਬਾਜੀ ਦਾ ਆਪਣੇ ਇਹਦਾ ਇਹਦਾ
ਇਹਦਾ ਪਏ ਆ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਪਏ ਇਹਦੇ
ਪੂਰੇ ਹੀ ਆ।
ਤੇ ਤਿੰਨ ਇਹ ਪਹਿਲੀਆਂ ਬਾਈਆਂ ਛੱਡਣਾ ਇਹ ਤਿੰਨ ਤਿੰਨ ਖਿੱਚਦਾ ਫਿਰ।
ਹੂੰ
ਹਾਂ, ਦੋ ਤਿੰਨ ਆਹ ਬਕੰਨੀ ਲੋੜੀ ਨੀ, ਲੋੜੀ ਨੀ, ਬਸ ਬਸ ਰਹਿਣ ਦੇ ਰਹਿਣ ਦੇ ਰਹਿਣ ਦੇ ਵੀ।
ਹਾਂ
ਇਹਦੇ ਤਿੰਨ ਤਿੰਨ ਖਿੱਚਦੇ, ਇੱਕ ਦੋ ਤਿੰਨ ਬਸ।
ਹਾਂ
ਆਹ ਬੱਚੇ ਦਾ ਕਬੂਤਰ ਪਟਾਤਾ।
ਉਹ ਕਬੂਤਰ ਆ ਉਹ ਨਾ ਉਹ ਉਹ ਬੱਚਾ ਗੁੜਕਦਾ ਉਹ ਉਹ
ਕਿਹੜਾ ਆ? ਹਾਂ ਨਹੀਂ, ਆਹ ਬੱਚੇ ਦਾ ਕਬੂਤਰ ਕਾਹਤੋਂ ਪਟਾ ਦਿੰਦਾ? ਹੁਣ ਲਿੱਸਾ ਹੋ ਗਿਆ, ਨਾਲੇ ਇਹਦੇ ਬੱਚੇ ਆ।
ਇਹ ਆਪੇ ਕਰ ਲਾਂਗੇ ਰਾਜੀ।
ਆਪੇ ਕਰ ਲਾਂਗੇ ਰਾਜੀ।
ਹਾਂ, ਦਾਣੇ ਖਾ ਕੇ ਆ ਇਹ ਬੱਚੇ ਕਿੱਡੇ ਸੋਹਣੇ ਕੱਢੀ ਜਾਂਦਾ ਕਾਲੀਆਂ ਕੰਤਰਾਂ
ਤੇ ਆ ਹਾਂ ਠੀਕ ਆ।
ਜਮਾਂਦਰੂ। ਹੂੰ ਇਸੇ ਦੇ ਉੱਡਦੇ ਆ, ਇਸੇ ਦੇ ਹੀ ਉਹ ਆ।
ਇਸੇ ਦੇ ਬੱਚੇ ਇਹਦੇ ਨਹੀਂ ਕੰਮ ਪਟਣੀ ਆਪਾਂ। ਅੱਛਾ, ਤੇ ਆਹ ਵਿੱਚ ਇੱਕ ਹੋਰ ਆਲਣੇ ਚ ਵੜਿਆ ਬੈਠਾ।
ਇਹ ਕਬੂਤਰੀ ਆ।
ਤੇ ਗਲੀਆਂ ਦੇ ਨੀ ਖੰਭ ਪੱਟਣੇ ਜਿਹੜੇ ਗਲੀਆਂ 'ਚ ਵੱਜਦਾ ਉਹ ਰਹੇਗਾ ਨਾ, ਉਹ ਐਂ ਦੇਣ ਵਾਲਾ ਹੀ ਹੈਗਾ ਕਿਸੇ ਨੂੰ।
ਨਹੀਂ। ਹੂੰ
ਤੇ ਬੱਚ
ਉਹ ਤਾਂ ਆ ਬੈਠਾ, ਉਹ ਗਿੰਦੀ ਨੂੰ ਦੇਣਾ ਅੱਜ।
ਆਹ ਵਾਲਾ ਬਸ ਉਹ ਗਿੰਦੀ ਕਬੂਤਰ ਰੰਗ ਵੀ ਲੱਗ ਆਪਣਾ ਆਪਾਂ ਹਨਾ।
ਆਹ
ਉਹ ਗਿੰਦੀ ਨੇ ਆਖੇਗਾ ਰੰਗ ਦਾ ਆਉਣਾ ਯਾਰ।
ਹੂੰ ਆ ਗਿੰਦੀ ਨੂੰ ਦੇਣਾ, ਆ ਗਿੰਦੀ ਨੂੰ ਦੇਣਾ।
ਬਸ ਤੇਰੇ ਕਿਹੋ ਜਿਹੇ ਬੱਚੇ ਗਵਾਚੇ ਬਾਈਆਂ ਨੂੰ ਦੱਸ ਦੇ ਯਾਰ ਕਈ।
ਮੇਰਾ ਇੱਕ ਟੂਸਾ ਟੌਰੀ ਆ, ਹਰੀ ਟੌਰੀ, ਗੁਲਾਬੀ ਟੂਸਾ, ਅੱਖਾਂ ਚਿੱਟੀਆਂ।
ਤੇ ਅੱਖਾਂ ਕਿਹੜੀਆਂ? ਚਿੱਟੀਆਂ ਅੱਖਾਂ ਨਾਲ ਬੱਚਾ ਇੱਕ ਬੱਚਾ ਇਹ ਨਿਕਲਿਆ ਬਈ ਆਪਣਾ ਪਿੰਡੋਂ ਹੋਰ
ਹੂੰ ਇੱਕ ਹੋਰ ਆ ਚਿੱਟੀਆਂ ਦਾ, ਉਹਦੇ ਗੁਲਾਬੀ ਢਿੱਡ ਆ, ਹਰਾ ਡੰਡਾ ਫਿੱਕਾ ਆ।
ਦੋ।
ਤੇ ਇੱਕ ਹੋਰ ਆ ਬੱਚਾ ਉਹਦੇ ਆ।
ਇਹ ਕਲਰ ਟੂਸੇ ਵਾਲਾ ਸੀਗਾ, ਉਹ ਕਿਹੜਾ ਰੰਗ ਸੀਗਾ?
ਹਾਂ, ਗੁਲਾਬੀ ਪੂਛ ਤੇ ਆਹ ਗੁਲਾਬੀ ਢਿੱਡ ਤੇ ਟੂਸਾ ਵੀ ਗੁਲਾਬੀ, ਉਹ ਬੱਚਾ ਚਿੱਟੀਆਂ ਦਾ, ਸਾਰੇ ਚਿੱਟੀਆਂ ਦੇ ਹੀ।
ਹਾਂ, ਤਿੰਨ ਤਿੰਨ ਹੀ ਨਿਕਲੇ ਆ।
ਸਾਫ ਨਹੀਂ ਨਹੀਂ ਸੀ ਅੱਖਾਂ ਜੇ ਤਿੰਨ
ਹਾਂ, ਤਿੰਨ ਨਿਕਲੇ ਆ, ਤਿੰਨ ਨਿਕਲੇ ਆ ਮਿੱਤਰੋ। ਜੇ ਕਿਤੇ ਨੇੜੇ ਤੇੜੇ ਘਗਿਆਣੇ, ਚਿੰਨੀਆਂ, ਗੁੱਜਰ, ਮੁਆਰਾ ਤੇ ਢਲਮੀ ਇਧਰ ਆ ਬੋਟਰ ਬਾਟਰ ਇੱਥੇ ਨੇੜੇ ਤੇੜੇ ਗਏ ਹੋਏ ਤਾਂ ਕਮੈਂਟ ਆ ਬਾਈ ਜ਼ਰੂਰ ਦੱਸ ਦਿਓ ਹਨਾ।
ਕਿਤੇ ਗਏ ਆ। ਹੂੰ
ਇੰਨੇ ਕੁ ਬਾਈ ਕੋਲ ਹੈਗੇ ਆ ਅੱਗੇ ਤੇ ਦੇ ਦਿਓ ਯਾਰ, ਮੋੜ ਦਿਓ ਜੀ ਹਨਾ।
ਹੂੰ ਹਾਂ,
ਤੇ ਧੰਨਵਾਦ ਹੋਊਗਾ ਨਾ ਉਹਦਾ।
ਸਹੀ ਗੱਲ ਆ।
ਤੇ ਅੱਗੇ ਆ ਦੋ ਹੀ ਰਹਿ ਗਏ ਹੁਣ ਤਾਂ ਯਾਰ ਉਹਦੇ ਕੋਲੇ।
ਹਾਂ
ਇੱਕ ਤਾਂ ਗਲੀਆਂ 'ਚ ਵੱਜਣ ਵਾਲਾ ਸੀ, ਦੋ ਆ ਬਸ ਇਹਦੇ ਕੋਲ ਉੱਡਣ ਵਾਲੇ, ਤੇ ਦੋ ਆ ਨਿਕਲੇ ਆਉਂਦੇ ਆ। ਕੋਈ ਨੀ ਦੱਸ ਦੇਣਗੇ ਜੇ ਹੋਏ ਤਾਂ ਕਿਸੇ ਕੋਲੇ।
ਹਾਂ, ਬਸ ਠੀਕ ਆ, ਦਾਣੇ ਪਾ ਦੇ।
ਹਾਂ, ਦਾਣੇ ਪਾ ਦੇ ਤੇ ਲੋਕ ਲਾ ਦੀ ਇਹਨੂੰ।
ਦਾਣੇ ਇੱਥੇ ਵੀ ਚੁਗਣ ਆ ਜਾਂਦੇ ਹੁੰਦੇ ਸੀ।
ਬਾਹਰ ਚ ਬਾਹਰ ਦਾਣੇ ਦੁਣੇ ਚੁੱਕ ਅੰਦਰ ਵੜ ਜਾਂਦੇ ਆ। ਤੇ ਬੱਚੇ ਤੇਰੇ ਦੱਸ ਦੇਣੇ ਕੋਈ ਨਹੀਂ।
ਹਾਂਜੀ, ਆਪਣੇ ਤਿੰਨ ਬੱਚੇ ਨਿਕਲੇ ਆ। ਦੱਸ ਦਿਓ ਮੇਰਾ ਵੀਰ ਬਣ ਕੇ ਕੋਈ ਜਿੰਦੇ ਕੋਲ ਗਏ ਆ।
ਜੇ ਕਿਸੇ ਨੇ ਨਾ ਦੱਸੇ।
ਆ ਨਹੀਂ ਤਾਂ ਫਿਰ ਚੱਲੂਗੀ ਕਿਰਪਾਨ।
ਨਹੀਂ, ਕਿਰਪਾਨ ਚੱਲੂ ਜੇ ਨਾ ਦੱਸੇ।
ਹਾਂ, ਕਿਰਪਾਨ ਚੱਲੂਗੀ।
ਹਾਂਜੀ ਮਿੱਤਰੋ, ਜਾਇਆ ਸਾਲਕ ਜਾ ਕੇ ਉਹਨੇ ਮਿੱਤਰੋ।
ਆ ਫਿਰਦੇ ਹੁੰਦੇ ਬੱਚੇ ਓਏ।
ਕਿਹੜੇ ਬੱਚੇ?
ਹਾਂ ਓਏ ਆਪਣੇ। ਹਾਂ, ਆਹ ਬੱਚਾ ਤਾਂ ਹੈ ਹੀ ਨਹੀਂ ਯਾਰ ਮੇਰਾ ਕਾਲੀ ਪੂਛ ਵਾਲਾ ਦਾ।
ਕਿੱਧਰ? ਇਧਰ ਨੂੰ ਆਉਂਦੇ ਬਾਹਰ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਵਾਰਾ ਇਹ। ਹਾਂ। ਆਵੇ।
ਇਹਦਾ ਇਹ ਰੰਗ ਕਿੱਥੇ ਲੱਗਾ ਰੇ?
ਇਹ ਪਤਾ ਨਹੀਂ ਇਹ। ਹਾਂ, ਕਾਲੀ ਪੂਛ ਆ।
ਜਮਾਂਦਰੂ ਆ ਹਨਾ?
ਹਾਂ।
ਹੋ ਗਿਆ। ਏ ਏ ਏ ਏ ਗਿਆ।
ਭੜਕਾ ਛ ਤੇਰੀ।
ਰਹਿਣ ਦੇ, ਭੂਆ ਮਾਰ।
ਲੱਕਿਆਂ ਨੂੰ ਕਰਨਾ।
ਤੇ ਮਿੱਤਰੋ, ਆਪਾਂ ਇੱਕ ਕਬੂਤਰਾਂ ਦੀ ਦਵਾਈ ਵੀ ਲਾਉਣੀ ਸੀਗੀ ਤੇ ਅੱਜ ਆਪਾਂ ਯਾਰ ਨਹੀਂ ਲਾਉਣੀ ਗੀ, ਕੈਂਸਲ ਹੋ ਗਿਆ ਕੰਮ, ਕਿਉਂਕਿ ਡੈਡੀ ਹੈ ਨੀ ਗਾ ਘਰੇ ਤੇ ਉਹ ਗਿਆ ਵਿਆ ਭੋਗ ਤੇ। ਤੇ ਇਹਨਾਂ ਕਬੂਤਰਾਂ ਦੀ ਦਵਾਈ ਲਾਉਣੀ ਸੀਗੀ ਤੇ ਇੱਧਰ ਮਿਲੀ ਜਾਂਦੀਆਂ ਕਬੂਤਰੀਆਂ, ਆਪਾਂ ਅੱਧੀਆਂ ਉੱਧਰ ਛੱਡ ਦਿੰਨੇ ਆ। ਆ ਵੀ ਉੱਧਰ ਛੱਡ ਦੇ ਕਬੂਤਰੀ, ਇੱਧਰਲੇ ਖੁੱਡੇ ਆ।
ਇਹ ਬਾਜੀ ਵਾਲੀ ਹੈ।
ਨਹੀਂ ਨਹੀਂ, ਆਂਡੇ ਲਾਈ ਆਉਂਦੀਆਂ ਇਹ ਯਾਰ।
ਮਸਤ ਨੀ।
ਹੋਰ ਤੇ ਇੱਕ ਇੱਥੇ ਕਾਲੀ ਟੋਰੀ ਵਾਲੀ ਵੀ ਮਿਲਦੀ ਆ। ਇੱਕ ਇੱਥੇ ਹੋਰ ਸਾਡੇ ਤੇ ਕਾਲੀ ਟੋਰੀ ਵਾਲੀ।
ਆਪੇ ਲਾਈ ਆਉਣਾ।
ਆਹ ਵੇਖ, ਲਾਈ ਤੁਰੇ ਆਉਂਦੇ ਆ।
ਕਿਉਂ?
ਮਿਲ ਕੇ ਆ ਰਹੇ। ਆ ਕਬੂਤਰੀ ਛੱਡ ਦੇ ਉਧਰਲੇ ਖੁੱਡੇ ਜੀ।
ਕਿੱਥੇ? ਮੈਂ ਲੱਗਦਾ
ਤਾਂ ਨਹੀਂ ਛੱਡਣੀ।
ਆਉਣੀ ਨੀ।
ਨਹੀਂ ਨਹੀਂ, ਇਹ ਨਹੀਂ ਲਾਉਣੀ ਅਜੇ, ਇੱਧਰ ਖੁੱਡੇ ਹੀ ਛੱਡ ਦੇ ਇਹ।
ਮੈਂ ਲੱਗਦਾ ਛੱਡ ਦੇ।
ਤਾਂ ਨਹੀਂ ਛੱਡਣੀ। ਹੋਰ ਇੱਕ ਆ ਮਿਲਦੀ ਆ, ਇੱਕ ਆ ਮਿਲਦੀ, ਖੜ ਜਾ।
ਇਹ ਆਂਡੇ ਲਾਈ। ਇਹੀ ਲਾਉਂਦੀਆਂ।
ਇਹ ਲਾਉਂਗਾ ਅੰਡੇ।
ਕਿਉਂ?
ਛੱਡ ਇੱਧਰ ਇਹਨਾਂ ਨੂੰ, ਇੱਧਰ ਨਹੀਂ ਮਿਲਦੀਆਂ ਇਹ।
ਆਂਡੇ ਕਿ ਲਾਉਂਦੀਆਂ?
ਪਤਾ ਨਹੀਂ ਕਾਹਤੋਂ ਲਾਉਂਦੀਆਂ ਇਹ। ਦਾਣੇ ਰੱਖ ਦਗੇ ਟਰੇ ਯਾਰ ਆਪਾਂ। ਅੱਜ ਹੈਗਾ ਦਵਾਈ ਦਾ ਤਾਂ ਕੈਂਸਲ ਮਿੱਤਰੋ, ਡੈਡੀ ਭੂਤ ਗਿਆ ਹੋਇਆ ਤੇ ਯਾਰ ਫਿਰ ਅਸੀਂ ਇਕੱਠੇ ਆਉਣੇ ਨੇ ਦਵਾਈ ਦੂਈ ਰੰਗ ਰੁੰਗ ਵੀ। ਆ ਖੋਲੀ ਖੁੱਡਾ ਇੱਧਰ ਲਾ,
ਓਏ ਤਾਂ ਸਾਰੇ ਹੀ ਪੱਟੇ ਪਏ।
ਪੱਟ ਕੇ ਸਾਫ਼ ਕਰਾਂਗੇ, ਪੱਟ ਕੇ ਸਾਫ਼ ਕਰਾਂਗੇ।
ਹੂੰ।
ਤੂੰ ਤਾਂ ਨਹੀਂ ਪੱਟਣੇ ਸੀ ਆਪਦੇ।
ਤੇ ਮੈਂ ਜਾੜ ਤਾਂ ਪੱਟ ਤੇ।
ਸਾਰੇ ਹੀ ਡਾਏ ਪਏ ਆ।
ਹੋਰ ਹੋਰ ਇੱਥੇ ਰੱਖ ਦੇ ਬਾ,
ਜਮਾਂ ਹੀ। ਕਿਉਂ? ਜਮਾਂ ਕੰਡਾਏ ਆ।
ਫੇਰ ਹੀ ਸਾਫ਼ ਹੋਣਗੇ ਇਹ।
ਮੇਰਿਆਂ ਦੇ ਅੱਧੇ ਹੀ ਪੱਟੇ।
ਤੇ ਫਿਰ ਹੌਲੀ ਪੱਟ ਦੇਂਗਾ ਨਾ, ਪੰਜਾਂ ਹਫ਼ਤੇ ਨੂੰ ਦੂਜੀ ਫੇਰ ਪੱਟਦੀ।
ਇੱਧਰ ਕਿਹੜੇ ਆ? ਤਾਂ ਖੋਲ ਕੇ ਇੱਧਰ ਛੱਡ ਦੇ ਸਾਰੇ।
ਕਬੂਤਰ ਆ ਇਹ, ਕਬੂਤਰ ਆ ਇਹ, ਇਹ ਵੱਡੇ ਕਬੂਤਰ ਆ।
ਹੈਂ? ਇਹ ਕਿਹੜੇ ਆ?
ਇਹਨਾਂ ਨੂੰ ਆਪਾਂ ਰੋੜੀਆਂ ਹੀ ਪਾ ਲਈਏ ਥੋੜ੍ਹੀਆਂ ਥੋੜ੍ਹੀਆਂ ਯਾਰ। ਆਹ ਪਾ ਦਿੰਦੇ ਮਿੱਤਰੋ ਆਪਾਂ ਰੋੜੀਆਂ ਜਿਹੀਆਂ ਕੁੱਟ ਕੇ ਲੈ ਕੇ ਆਏ ਸੀ ਉਦਣ। ਕਬੂਤਰਾਂ ਦਾ ਦਾਣਾ ਪਾਣੀ ਕਰ ਦਈਏ ਆਪਾਂ ਰੈਡੀ, ਤੇ ਪਾਣੀ ਸਾਰਿਆਂ ਨੂੰ ਧੋ ਕੇ ਪਾ ਦਿੰਦੇ ਆ। ਤੇ ਵੇਖੋ ਪਿੱਲੀਆਂ ਇੱਟਾਂ ਵੀ ਜਿਹੜੀਆਂ ਪਾਈਆਂ ਸੀ ਆਪਾਂ ਬਰੀਕ ਬਰੀਕ ਰੋੜੀਆਂ ਵੀ ਚੁੱਕ ਗਏ ਆ ਸਾਰੀਆਂ, ਮਾੜੀਆਂ ਮੋਟੀਆਂ ਰਹਿ ਗਈਆਂ। ਤੇ ਦਾਣੇ ਪਾ ਦਿੰਦੇ ਸਾਰੇ ਕਬੂਤਰਾਂ ਨੂੰ ਆਪਾਂ। ਅੱਜ ਕਿੰਨਾ ਬੱਦਲ ਸੀ, ਆਏ ਧੁੱਪ ਤਾਂ ਨਿਕਲੀ ਨੀ ਨਾ, ਬੱਦਲ ਹੀ ਸੀ, ਮਾੜੀ ਮੋਟੀ ਧੁੱਪ ਹੀ ਨਿਕਲੀ ਆ। ਤੇ ਬੱਦਲ ਹੀ ਬੱਦਲ ਚਾਰੇ ਪਾਸੇ, ਸੂਰਜ ਵੇਖੋ ਕਿੰਨਾ ਕੁ ਨਿਕਲਿਆ ਆ। ਵੇਖੋ ਹਜੇ ਵੀ ਇੱਧਰ ਰੋੜੀਆਂ ਚੁਗੀ ਜਾਂਦੇ ਕਬੂਤਰ। ਇੱਕ ਆਪਾਂ ਦਵਾਈ ਲੈ ਕੇ ਆਉਣੀ ਹੈ ਹੈਲਥ ਅਪ, ਉਹ ਸਾਦਕੋਂ ਵੀ ਨਹੀਂ ਮਿਲੀ, ਅੱਜ ਗਏ ਸੀਗੇ ਤੇ ਪਿੰਡੋਂ ਵੀ ਨਹੀਂ ਮਿਲੀਗੀ, ਉਹ ਸ਼ਹਿਰ ਜਾਣਾ ਪੈਣਾ। ਉਹ ਨਾਲ ਸਾਰੀ ਕੈਲਸ਼ੀਅਮ ਪੂਰੀ ਹੋ ਜਾਂਦੀ ਕਬੂਤਰਾਂ ਦੀ। ਤੇ ਕਬੂਤਰਾਂ ਦਾ ਦਾਣਾ ਪਾਣੀ ਪਾ ਦਿੰਦੇ ਆ। ਪਾਤਾ ਜੀ ਸਾਰੇ ਕਬੂਤਰਾਂ ਦਾ ਦਾਣਾ ਪਾਣੀ, ਕੁੰਡੇ ਆਪਾਂ ਧੋ ਕੇ ਤੇ ਪਾਣੀ ਦੇ ਭਰਤੇ ਆ। ਤੇ ਬੱਚੇ ਇੱਧਰ, ਤੇ ਸਾਰੇ ਕੁੰਡੇ ਆਪਾਂ ਧੋ ਕੇ ਭਰਤੇ ਆ। ਪੀਪੀਆਂ ਵੀ ਦੋ ਕੁੰਡੇ ਆ, ਚਾਰ ਪੀਪੀਆਂ ਤੇ ਧੋ ਕੇ ਭਰਤਾ। ਤੇ ਆ ਪਾਣੀ ਵੱਧ ਗਿਆ ਤੇ ਇੱਧਰ ਤਿੰਨ ਆਂਡੇ ਹੋਰ ਕੱਢ ਲਿਆ ਖੁੱਡੇ ਚ ਮਿੱਤਰੋ, ਤੇ ਇੱਕ ਹੋਰ ਰੱਖ ਲਿਆ। ਤੇ ਢੇਰ ਲਾਈ ਤੁਰੇ ਆਉਂਦੇ ਇੱਕ ਆ ਪਿਆ ਲੈ। ਇਹ ਉਹ ਕਬੂਤਰ ਨੇ ਰੱਖਿਆ ਹੋਣਾ, ਉਹ ਕਾਲੇ ਘਾਂਡਾ ਜਿਹੜੇ ਨੀਲੇ ਦੇ ਮਗਰ ਖੜੀ ਆ, ਉਹ ਪਰੇ ਮੂੰਹ ਕਰਕੇ, ਉਹਦੇ ਕਾਰਨਾਮੇ ਆ ਇਹ। ਉਹ ਕਬੂਤਰੀ ਰੱਖ ਸਕਦੀ ਆ, ਉਹ ਢੂਈ ਵਾਲੀ ਗੁਲਾਬੀ ਵਾਲੀ, ਉਹ ਵੀ ਇਕੱਠੀ ਹੋਈ ਬੈਠੀ ਆ, ਇਹ ਵੀ ਕੱਢ ਗਈ। ਚਾਰ ਹੋ ਗਏ। ਕਬੂਤਰਾਂ ਨੇ ਦਾਣਾ ਪਾਣੀ ਚੁਗ ਲਿਆ ਸੀਗਾ ਤੇ ਇੱਕ ਦੋ ਯਾਰ ਕਬੂਤਰ ਖਾਊ ਖਾਊ ਹੀ ਕਰਦੇ ਸੀਗੇ। ਇੱਕ ਤਾਂ ਆਹ ਕਬੂਤਰੀ ਕਰਦੀ ਆ, ਆਹ ਬੈਠੀ ਲਾਲ ਸਰੀ, ਤੇ ਇੱਕ ਅੱਧਾ ਹੋਰ ਇੱਥੇ ਵਿੱਚ ਕਰਦਾ। ਤੇ ਥੋੜ੍ਹਾ ਜ਼ੁਕਾਮ ਵੀ ਲੱਗਾ ਇਹਨਾਂ ਨੂੰ, ਤੇ ਇਹਨਾਂ ਨੂੰ ਆਪਾਂ ਗੋਲੀ ਦੇ ਦਿੰਦੇ ਟੈਰਾਮਾਈਸਿਨ ਦੀ। ਇਹ ਕਬੂਤਰ ਬੁਖਾਰ ਬਖੂਰ ਹੋਵੇ ਸਾਰਾ ਕੁਝ ਉਤਾਰ ਦਿੰਦੀ, ਜ਼ੁਕਾਮ ਜਖੂਮ ਲੱਗਾ ਹੋਵੇ ਤੇ ਉਹ ਵੀ ਚੱਕ ਦਿੰਦੀ ਜ਼ੁਕਾਮ ਜਖੂਮ ਵੀ। ਤੇ ਇਹਨੂੰ ਪਾੜ ਦਿੰਦੇ ਥੋੜ੍ਹੀ ਜਿਹੀ। ਇਹ ਆਪਾਂ ਦੇਣੀ ਛੋਲਿਆਂ ਦੇ ਦਾਣੇ ਜਿੰਨੀ।
ਆਹ ਦੀ ਡੇਟ ਲਿਖੀ ਵੀ ਆ, ਪੈਂਤੀ ਰੁਪਏ ਪ੍ਰਾਈਜ਼ ਲਿਖਿਆ ਹੋਇਆ, ਡੇਟ ਦੋ ਹਜ਼ਾਰ ਛੱਬੀ ਤੱਕ, ਚੌਵੀ ਤੋਂ ਲੈ ਕੇ ਆ ਰਹੀ ਡੇਟ। ਤੇ ਇਹ ਪਸ਼ੂਆਂ ਨੂੰ ਦੇ ਸਕਦੇ ਹਾਂ, ਪਸ਼ੂ ਨੂੰ ਬੁਖਾਰ ਬਖੂਰ ਹਨਾ, ਕੁੱਤੇ ਜਾਨਵਰਾਂ ਵਾਸਤੇ ਸਾਰਿਆਂ ਵਾਸਤੇ ਹੁੰਦੀ ਆ ਗੋਲੀ ਹੁੰਦੀ ਆ। ਤੇ ਇਹ ਆਪਾਂ ਦੇਣੀ ਹੈਗੀ ਆ ਇੰਨੀ ਗੋਲੀ, ਆਹ ਵੇਖ ਲਓ ਕਿੰਨੀ ਕੁ ਗੋਲੀ। ਤੇ ਉੱਤੋਂ ਦੀ ਆਪਾਂ ਕੋਸਾ ਪਾਣੀ ਦੇ ਦਾਂਗੇ ਤੇ ਦੋ ਵਾਰੀ ਦੇਵਾਂਗੇ ਬਸ, ਕਬੂਤਰ ਆਰਾਮ ਆਜੂ, ਕਬੂਤਰ ਨੂੰ ਸਹੀ ਹੋ ਜਾਣਗੇ। ਤੇ ਇਹਨਾਂ ਨੂੰ ਫੜ ਕੇ ਲਿਆ ਕੇ ਦੇ ਹੀ ਦਿੰਨੇ ਆ। ਕਬੂਤਰੀ ਮਿੱਤਰੋ ਫੜ ਲਗੇ। ਤੇ ਲਓ ਜੀ, ਖੜਾ ਫੋਨ ਰੱਖਦਾ ਇੱਥੇ ਤੇ ਉੱਤੋਂ ਦੀ ਆਪਾਂ ਥੋੜਾ ਜਿਹਾ ਪਾਣੀ ਦੇ ਦਾਂਗੇ। ਲਓ ਜੀ, ਛੱਡਤੀ। ਇੱਕ ਇੱਥੇ ਹੋਰ ਬੱਚਾ ਹੋਊਗਾ ਟੂਸੇ ਟਵਰੀ ਵਾਲਾ, ਇੱਕ ਉਹ ਬੱਚੇ ਨੂੰ ਥੋੜਾ ਜਿਹਾ ਖਾਵਾਂ ਹੋ ਬੈਠਾ ਜਮਾ ਗੁੱਠ ਚ, ਇੱਕ ਉਹਨੂੰ ਆ। ਬਸ ਦੋਵਾਂ ਨੂੰ ਦੇ ਕੇ ਤੇ ਬਸ ਪਾਣੀ ਪੂਣੀ ਪਾਇਆ ਹੋਇਆ, ਇੱਕ ਦੋ ਦਿਨ ਦੇਵਾਂਗੇ ਤੇ ਆਪੇ ਆਰਾਮ ਆ ਜਾਊਗਾ ਇਹਨਾਂ ਨੂੰ। ਹਾਂਜੀ ਮਿੱਤਰੋ, ਕਰ ਦਈਏ ਆਪਾਂ ਵਲੌਗ ਦੀ ਐਂਡਿੰਗ। ਤੇ ਬੱਦਲ ਬਹੁਤ ਬਣ ਆਇਆ ਮਿੱਤਰੋ, ਤੇ ਹਜੇ ਬਾਜ ਨੂੰ ਦਾਣਾ ਪਾਣੀ ਦੇਣਾ ਤੇ ਕੁੱਤਿਆਂ ਨੂੰ ਵੀ ਗੇੜਾ ਕਢਾ ਕੇ ਲੈ ਕੇ ਆਉਣਾ ਬਾਹਰ ਰੋਟੀ ਪਾ ਕੇ, ਤੇ ਵਲੌਗ ਵੀ ਅਪਲੋਡ ਕਰਨਾ। ਟਾਈਮ ਕਾਫੀ ਲੱਗ ਗਿਆ ਨਾ, ਤੇ ਮੈਂ ਕਿਹਾ ਐਂਡਿੰਗ ਕਰ ਹੀ ਦੇਗੇ। ਬੱਦਲ ਵੇਖੋ ਕਿੰਨਾ ਬਣ ਆਇਆ। ਮੀਂਹ ਦੀ ਪੂਰੇ ਪੂਰੇ ਚਾਂਸ ਹੈਗੇ ਆ ਸੱਤਰ ਪਰਸੈਂਟ ਆਉਣ ਦੇ। ਬਾਕੀ ਕੱਲ੍ਹ ਤੋਂ ਦੱਸਦਾ ਵੀ ਨੈਟ ਵੀ ਮੀਂਹ ਦੱਸਦਾ, ਚਲੋ ਵੇਖੀ ਜਾਂਦੀ ਆ। ਤੇ ਚਲੋ ਮਿੱਤਰੋ, ਕਰ ਦਿੰਦੇ ਆਪਾਂ ਵਲੌਗ the and. ਤੇ ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ। ਚੈਨਲ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਤੇ ਬਾਕੀ ਧੰਨਵਾਦ ਸਾਰੇ ਵੀਰਾਂ ਦਾ।